ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਬਾਈ, ਸਰਕਾਰੀ ਹਸਪਤਾਲ ਰਾਜਪੁਰਾ ਵਿਖੇ ਖੜੇ ਆ, ਤੁਸੀਂ ਦੇਖ ਲਓ ਸਾਰੀ ਵਾਰਡ ਡੱਕੀ ਪਈ ਆ। ਪਹਿਲਾਂ ਤਾਂ ਬਾਪੂ ਜੀ ਨੂੰ ਮਿਲੋ। ਦੇਖੋ ਬਾਪੂ ਜੀ ਇੱਥੇ ਟੱਕਰੇ ਦਾ ਹੋਏ ਨੇ ਪੁਲਿਸ ਦੀ।
ਗੋਲੀ ਆ ਬਾਈ ਦੇ ਗੋਲੀ ਲੱਗੀ ਆ।
ਲੱਗੀ ਆ ਬਾਈ ਦੇ। ਆਹ ਦੇਖ ਲਓ ਬਾਂਹ ਤੇ ਆਹ ਪੱਟ ਤੇ ਇੱਧਰ ਲੱਤ ਤੇ ਆਹ ਦਿਖਾਈ ਬਾਈ
ਆ ਸਿਰੇ ਤੱਕ ਬਾਈ ਦੀ ਲੱਤ ਪਾੜੀ ਪਈ ਆ, ਬਾਂਹ ਪਾੜਤੀ।
ਆਹ ਗੋਲੀ ਲੱਗੀ ਆ ਬਾਈ, ਚੱਕ ਲਿਆ ਆ।
ਹਾਂ, ਇਹ ਟੀਵੀ ਤੇ ਦਿਖਾ ਰਹੇ ਨੇ ਜੀ, ਦੂਜੀਆਂ ਗੋਲੀਆਂ ਵੀ ਮਾਰ ਰਹੇ ਹਨ ਵਿੱਚ। SR।
SR ਮਾਰ ਰਹੇ ਨੇ ਨਾਲ।
ਹਾਂ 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 ਵੀਰੇ, ਹਾਂ ਹਾਂ, ਇੱਕ ਮਿੰਟ।
ਵੱਜੀਆਂ ਗੋਲੀਆਂ ਸਾਰਿਆਂ ਦੇ।
ਸਾਰਿਆਂ ਦੇ ਇਹੀ ਗੋਲੀਆਂ। ਤੇ ਇੱਧਰ ਪਏ ਨੇ ਸਿੰਘ।
ਤੇ ਇੱਧਰ ਬਜ਼ੁਰਗ
ਤੇ ਉੱਧਰ ਵੀ ਮਰੀਜ਼ ਨੇ ਤੇ ਇੱਧਰ ਪਿਆ ਬਾਈ, ਇਹਦੀ ਬਾਂਹ ਦਾ ਹਾਲ ਦੇਖ ਲਓ ਕੀ ਹੋ ਗਿਆ।
ਤੇ ਇੱਧਰ ਵੀ ਬਾਈ।
ਇਹਦੇ ਮੱਥੇ 'ਚ ਲੱਗੀ। ਤੇ ਇੱਧਰ ਸਿੰਘ ਬਾਹਲਾ ਔਖਾ ਵਿਚਾਰਾ।
ਹਾਂ, ਬਾਹਲਾ ਔਖਾ ਬਾਈ ਯਾਰ।
ਇਹਦੇ ਲੱਗੀ।
ਤੇ ਬਾਈ ਪੰਜਾਬ ਦੀ ਨੌਜਵਾਨੀ ਦੀ ਘਾਣ ਹੋ ਰਿਹਾ ਇਹ ਸਾਰਾ ਦੇਖੋ।
ਜਗ੍ਹਾ ਤੇ। ਧੱਕਾ ਬਾਈ, ਜਿਹੜੇ ਜਿਹੜੇ ਵੀਡੀਓ ਦੇਖਦੇ ਆ, ਵੱਧ ਤੋਂ ਵੱਧ ਵੀਡੀਓ ਮੈਂ ਤੁਹਾਨੂੰ ਦੱਸਦਾ, ਹਰੇਕ ਬੰਦੇ ਦੇ ਹੱਥ ਨਹੀਂ ਲੱਗਣੀ, ਕਿਉਂਕਿ ਇਹ ਹਸਪਤਾਲ ਚੋਂ ਬਣਾਈ ਆ।
ਇਹ ਕੋਈ ਡੈਮੋਕ੍ਰੇਸੀ ਆ, ਦੱਸੋ।
ਜਿਹੜੇ ਉੱਥੇ ਲਗਭਗ 2 ਵਜੇ ਹੋਈ ਸੀ ਇਹ।
ਕਿੰਨੇ ਵਜੇ ਹੋਇਆ ਟੱਕਰ?
ਇਹ ਹੋਇਆ 3, 3:30 ਵਜੇ।
3 ਕੁ ਵਜੇ, 3 ਕੁ ਵਜੇ ਭੇੜ ਹੋਇਆ ਜਿਹੜਾ ਸ਼ੰਭੂ ਬਾਰਡਰ ਤੇ, ਉਹਦੇ ਟੱਕਰੇ 'ਚ ਇਹ ਨੌਜਵਾਨਾਂ ਦੇ ਸੱਟਾਂ ਲੱਗੀਆਂ ਨੇ, ਬਜ਼ੁਰਗਾਂ ਦੇ ਲੱਗੀਆਂ ਨੇ। ਹੁਣ ਪੁਲਿਸ ਵਾਲਿਆਂ ਨੂੰ ਬਾਈ ਇਹ ਤਾਂ ਸੋਚਣਾ ਚਾਹੀਦਾ ਵੀ ਅਸੀਂ ਆਪਦੇ ਬਾਪਾਂ ਦੇ ਉਮਰ ਦੇ ਬਜ਼ੁਰਗਾਂ ਦੇ ਮਾਰ ਰਹੇ ਹਾਂ। ਠੀਕ ਹੈ, ਸ਼ਰਮ ਕਰਨੀ ਚਾਹੀਦੀ ਹੈ ਮਾੜੀ ਮੋਟੀ।
ਉਹੀ ਤਾਂ ਗੱਲ ਹੈ।
ਤੇ ਇੱਧਰ ਦਿਖਾ, ਇੱਧਰ ਹਾਲੇ ਚੱਲ ਰਿਹਾ ਕੰਮ ਟਾਂਕੇ।
ਤੇ ਇੱਧਰ ਬਾਈ ਦਾ ਇਲਾਜ ਚੱਲ ਰਿਹਾ ਯਾਰ ਇੱਕ ਦਾ, ਹਨਾ। ਤੇ ਇੱਧਰ ਆਪਣੇ ਸਾਰੇ ਬੰਦੇ ਜਿੰਨੇ ਵੀ ਨੇ ਹਨਾ, ਐਮਰਜੈਂਸੀ ਫੁੱਲ ਆ ਸਾਰੀ ਉਹ। ਤੇ ਆ ਵਿਚਾਰੇ ਸਿਆਣੇ ਬਜ਼ੁਰਗ ਨੇ ਜਿਹੜੇ, ਇਹਨਾਂ ਤੇ ਦੇਖੋ ਕਿੰਨਾ ਅਤਿਆਚਾਰ ਕਰਿਆ, ਅੱਥਰੂ ਗੈਸ ਦੇ ਗੋਲੇ ਮਾਰੇ ਨੇ, ਬਾਕੀ ਗੋਲੀਆਂ ਵੀ ਚਲਾਈਆਂ ਨੇ ਬਾਈ ਉਹਨਾਂ ਨੇ। ਸਾਰੇ ਬੰਦਿਆਂ ਕੋਲ ਆਪਣੇ ਕੋਲ ਮਤਲਬ ਜਿਹੜੇ ਚੱਕ ਕੇ ਲੈ ਕੇ ਆਏ ਆ ਸਮਾਨ ਸਾਰਾ ਹਨਾ, ਦਿਖਾ ਰਿਹਾ ਉਹ। ਆਪਣੇ ਵੀ ਬੰਦੇ ਦੇ ਲੱਗਿਆ, ਮਤਲਬ ਸ਼ਰਲਾ ਲੱਗਿਆ, ਗੋਲੀ ਲੱਗੀ ਏ, ਉਹ ਜਿਹੜੀ ਉਹ ਮਾਰਦੇ ਹੁੰਦੇ ਆ। ਤੇ ਤਾਂ ਕਰਕੇ ਆਪਾਂ ਇੱਧਰ ਹਸਪੀਟਲ 'ਚ ਆਏ ਹੋਏ ਆ ਸਾਰੇ। ਤੇ ਇੱਧਰ ਆ ਬਾਈ ਦੇਖ ਲਓ। ਹਾਂ।